ਘਰਵਾਲਾ ਦੂਸਰੀ ਔਰਤ ਦੇ ਨਾਲ ਕਮਰੇ ਦੇ ਵਿੱਚ ਮੌਜੂਦ ਸੀ ਤੇ ਉਧਰੋਂ ਘਰਵਾਲੀ ਨੇ ਆ ਕੇ ਦਰਵਾਜ਼ੇ ਭੰਨਣੇ ਸ਼ੁਰੂ ਕਰ ਦਿੱਤੇ। ਜਦ ਦਰਵਾਜ਼ਾ ਨਹੀਂ ਖੋਲ੍ਹਿਆ ਤਾਂ ਛੱਤ ਤੇ ਜਾ ਕੇ ਚੜ੍ਹ ਗਈ ਤੇ ਉੱਥੋਂ ਜਦ ਅੰਦਰ ਦੇਖਿਆ ਤਾਂ ਔਰਤ ਦੇ ਅਨੁਸਾਰ ਉਸ ਦਾ ਘਰਵਾਲਾ ਇੱਕ ਹੋਰ ਔਰਤ ਦੇ ਨਾਲ ਮੌਜੂਦ ਸੀ। ਉਸਨੇ ਰੌਲਾ ਪਾਇਆ, ਉੱਥੇ ਲੋਕ ਇਕੱਠੇ ਕੀਤੇ, ਉਹਨਾਂ ਨੂੰ ਕਿਹਾ ਕਿ ਮੇਰਾ ਘਰਵਾਲਾ ਇਸ ਤਰ੍ਹਾਂ ਅੰਦਰ ਹੈ, ਮੈਨੂੰ ਦਗਾ ਦੇ ਰਿਹਾ, ਲਗਾਤਾਰ ਚੀਟਿੰਗ ਕਰ ਰਿਹਾ ਮੇਰੇ ਨਾਲ, ਪਰ ਕਿਸੇ ਨੇ ਵੀ ਮਦਦ ਨਹੀਂ ਕੀਤੀ। ਥੋੜੀ ਦੇਰ ਬਾਅਦ ਬਾਹਰ ਹੰਗਾਮਾ ਕਾਫੀ ਜ਼ਿਆਦਾ ਹੋ ਗਿਆ, ਕਾਫੀ ਸਾਰੇ ਲੋਕ ਇਕੱਠੇ ਹੋ ਗਏ। ਮਾਮਲਾ ਸਾਹਮਣੇ ਆਇਆ ਜਲੰਧਰ ਤੋਂ, ਜਿੱਥੇ ਕਿ ਦੇਰ ਰਾਤ ਇਹ ਸਾਰੀ ਘਟਨਾ ਸਾਹਮਣੇ ਆਈ ਹੈ। ਤੇ ਐਸੇ ਤੁਹਾਨੂੰ ਦੱਸ ਦਈਏ ਕਿ ਇਸ ਔਰਤ ਦੇ ਇਲਜ਼ਾਮ ਨੇ ਕਿ ਉਹ ਦੋ ਬੱਚਿਆਂ ਦਾ ਪਿਤਾ ਹੈ ਤੇ ਐਸੇ ਦੇ ਵਿੱਚ ਲਗਾਤਾਰ ਉਹ ਇਸ ਦੂਸਰੀ ਔਰਤ ਦੇ ਸੰਪਰਕ ਦੇ ਵਿੱਚ ਸੀ, ਇਸ ਦੇ ਕੋਲ ਅਕਸਰ ਆਉਂਦਾ ਤੇ ਜਿਸ ਦੇ ਕਾਰਨ ਘਰ ਦੇ ਵਿੱਚ ਵੀ ਕਾਫੀ ਜ਼ਿਆਦਾ ਕਲੇਸ਼ ਰਹਿੰਦਾ ਹੈ। ਇਸ ਸਭ ਦੇ ਦਰਮਿਆਨ ਹੀ ਉੱਥੇ ਜਦ ਔਰਤ ਨੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਤਾਂ ਜੋ ਮਕਾਨ ਮਾਲਕ ਨੇ ਉਹਨਾਂ ਨੇ ਦਰਵਾਜ਼ਾ ਹੀ ਨਹੀਂ ਖੋਲ੍ਹਿਆ। ਉਹ ਦਰਵਾਜ਼ੇ ਖੜਕਾਉਂਦੀ ਰਹੀ, ਲੋਕ ਬਾਹਰ ਮੌਜੂਦ ਰਹੇ, ਉਹਨਾਂ ਨੇ ਵੀ ਗੇਟ ਖੁਲਵਾਉਣ ਦੀ ਬੜੀ ਕੋਸ਼ਿਸ਼ ਕੀਤੀ ਪਰ ਦਰਵਾਜ਼ਾ ਨਹੀਂ ਖੋਲ੍ਹਿਆ। ਇਸ ਦੌਰਾਨ ਭਾਰੀ ਹੰਗਾਮਾ ਹੋਇਆ। ਇਸ ਔਰਤ ਦੇ ਅਨੁਸਾਰ ਇਸ ਦਾ ਘਰਵਾਲਾ ਲਗਾਤਾਰ ਇਸੇ ਜਗ੍ਹਾ ਦੇ ਉੱਤੇ ਆਉਂਦਾ। ਦਸ ਹਜ਼ਾਰ ਰੁਪਏ ਮਕਾਨ ਮਾਲਕ ਨੂੰ ਦੇਣ ਦੀ ਗੱਲ ਵੀ ਉਸਨੇ ਕਹੀ ਹੈ ਕਿ ਉਸਦੇ ਪਤੀ ਨੇ ਦਸ ਹਜ਼ਾਰ ਦਿੱਤੇ, ਇਸ ਲਈ ਮਕਾਨ ਮਾਲਕ ਕੁਝ ਕਹਿੰਦਾ ਨਹੀਂ ਹੈ ਉਸਦੇ ਆਏ ਦੇ ਉੱਤੇ। ਤੇ ਉਹ ਲੜਕੀ ਵੀ ਇੱਕ ਜੋ ਆਪਣੇ ਪਤੀ ਤੋਂ ਬਿਨਾਂ ਰਹਿੰਦੀ ਹੈ, ਉਹ ਉੱਥੇ ਹੀ ਮੌਜੂਦ ਹੈ ਤੇ ਉਸਦੇ ਨਾਲ ਉਸਦੇ ਸੰਬੰਧ ਨੇ। ਲੜਕੀ ਦੇ ਇਲਜ਼ਾਮ ਉਦੋਂ ਹੋਰ ਗਹਿਰੇ ਹੋ ਗਏ ਜਦੋਂ ਅੰਦਰ ਉਸਨੇ ਦਾਅਵਾ ਕੀਤਾ ਕਿ ਉਸਦੇ ਪਤੀ ਦੇ ਕੱਪੜੇ ਮੌਜੂਦ ਨੇ, ਉਹ ਉੱਥੇ ਹੀ ਨਹਾਇਆ ਵੀ ਹੈ, ਉਸਦੀ ਚੱਪਲਾਂ, ਸ਼ਰਟ, ਪੈਂਟ ਸਭ ਕੁਝ ਉੱਥੇ ਹੀ ਸੀ। ਤੁਰੰਤ ਜਦੋਂ ਉਹ ਆਈ, ਮਕਾਨ ਮਾਲਕ ਨੇ ਉਸ ਨੂੰ ਛੱਤ ਦੇ ਜ਼ਰੀਏ ਭਜਾ ਦਿੱਤਾ। ਫਿਰ ਲੋਕ ਇਕੱਠੇ ਹੋਏ, ਰਾਤ ਵੇਲੇ ਜ਼ਬਰਦਸਤ ਹੰਗਾਮਾ ਹੋਇਆ ਤੇ ਉੱਥੇ ਪਹੁੰਚੀ ਪੁਲਿਸ। ਪੁਲਿਸ ਨੇ ਆ ਕੇ ਮੌਕੇ ਤੇ ਹਾਲਾਤ ਦਾ ਜਾਇਜ਼ਾ ਲਿਆ, ਗੱਲਬਾਤ ਕੀਤੀ, ਜਿੱਥੇ ਮਕਾਨ ਮਾਲਕ ਨੂੰ ਫਿਰ ਕਾਬੂ ਕੀਤਾ ਗਿਆ। ਹਾਲਾਂਕਿ ਪੁਲਿਸ ਆਪਣੇ ਅੰਦਾਜ਼ ਦੇ ਵਿੱਚ ਲੈ ਕੇ ਗਈ, ਜਿੱਥੇ ਕਿ ਤਲਖ ਰਵੱਈਆ ਅਪਣਾਇਆ ਉਸ ਮਕਾਨ ਮਾਲਕ ਦੇ ਪ੍ਰਤੀ। ਦਰਅਸਲ ਇਹ ਪੂਰਾ ਮਾਮਲਾ ਜੋ ਸਾਹਮਣੇ ਆਇਆ ਹੈ, ਇਹ ਜਲੰਧਰ ਦਾ ਭਾਰਗਵ ਕੈਂਪ ਇਲਾਕਾ ਹੈ। ਇੱਥੇ ਹੁਣ ਰਾਤ ਦੇ ਵੇਲੇ ਇਹ ਘਟਨਾ ਸਾਹਮਣੇ ਆਈ ਹੈ ਜਿੱਥੇ ਪਤਨੀ ਨੇ ਪਤੀ ਨੂੰ ਕਿਸੇ ਹੋਰ ਮਹਿਲਾ ਦੇ ਨਾਲ ਫੜ ਲਿਆ ਸੀ। ਤਾਂ ਐਸੇ 'ਚ ਉਸਨੇ ਕੋਠੇ ਦੇ ਉੱਤੇ ਚੜ੍ਹ ਕੇ ਦੇਖਿਆ, ਕਿਉਂਕਿ ਗੇਟ ਤਾਂ ਖੋਲ੍ਹਿਆ ਨਹੀਂ, ਉੱਧਰੋਂ ਦੇਖਿਆ ਤਾਂ ਅੰਦਰ ਉਸਨੂੰ ਸਭ ਕੁਝ ਨਜ਼ਰ ਆ ਗਿਆ ਕਿ ਅੰਦਰ ਜਿਸ ਹਾਲਤ ਦੇ ਵਿੱਚ ਸੀ, ਇਤਰਾਜ਼ਯੋਗ ਹਾਲਤ 'ਚ ਦੇਖਿਆ ਉਸ ਲੜਕੀ ਦੇ ਨਾਲ, ਜੋ ਕਿ ਉਸਨੂੰ ਸ਼ੱਕ ਵੀ ਸੀ। ਉਹ ਆਪਣੇ ਬੱਚਿਆਂ ਨੂੰ ਲੈ ਕੇ ਫਿਰ ਉੱਥੇ ਪਹੁੰਚ ਗਈ ਤੇ ਜਦ ਇੱਕ ਔਰਤ ਆਪਣੇ ਬੱਚਿਆਂ ਦੇ ਨਾਲ ਗੇਟ ਖੜਕਾਉਂਦੀ ਲੋਕਾਂ ਨੇ ਦੇਖੀ ਤਾਂ ਫਿਰ ਉਹਨਾਂ ਨੇ ਪੁੱਛਿਆ ਕਿ ਆਖਰਕਾਰ ਹੋਇਆ ਕੀ ਹੈ, ਤੇ ਫਿਰ ਇਹ ਸਾਰਾ ਮਾਮਲਾ ਸਾਫ਼ ਹੋਇਆ। ਇਸ ਤੋਂ ਅੱਗੇ ਤੁਹਾਨੂੰ ਦੱਸ ਦਈਏ ਕਿ ਲੋਕਾਂ ਨੇ ਫਿਰ ਗੇਟ ਤੋੜਨ ਦੀ ਕੋਸ਼ਿਸ਼ ਕੀਤੀ ਉੱਥੇ ਕਿ ਚਲੋ ਕਿਸੇ ਤਰੀਕੇ ਨਾਲ ਇਹਦੀ ਮਦਦ ਕਰਦੇ ਹਾਂ, ਪਰ ਕੋਈ ਹੱਲ ਨਹੀਂ ਨਿਕਲ ਪਾਇਆ। ਫਿਰ ਪੁਲਿਸ ਨੂੰ ਸੱਦਿਆ ਗਿਆ ਕਿ ਤੁਸੀਂ ਆਓ, ਇਸ ਤਰੀਕੇ ਦੇ ਨਾਲ ਭਾਰੀ ਹੰਗਾਮਾ ਹੋ ਰਿਹਾ, ਹੁਣ ਇੱਥੇ ਆ ਕੇ ਸਥਿਤੀ ਨੂੰ ਸੰਭਾਲ ਲਓ। ਫਿਰ ਪੁਲਿਸ ਮੌਕੇ ਤੇ ਪਹੁੰਚੀ, ਜਿੱਥੇ ਕਾਫੀ ਦੇਰ ਤੱਕ ਦਰਵਾਜ਼ਾ ਖੜਕਾਇਆ, ਫਿਰ ਕਿਤੇ ਜਾ ਕੇ ਗੇਟ ਜਦੋਂ ਨਹੀਂ ਖੋਲ੍ਹਿਆ ਗਿਆ, ਫਿਰ ਸਖਤੀ ਦੇ ਨਾਲ ਉਹਨਾਂ ਨੂੰ ਬਾਹਰ ਬੁਲਾਇਆ ਗਿਆ। ਮਕਾਨ ਮਾਲਕ ਬਾਹਰ ਆਇਆ, ਬਾਹਰ ਆਉਂਦੇ ਹੀ ਫਿਰ ਉਸ ਨੂੰ ਕਾਬੂ ਕੀਤਾ ਗਿਆ। ਹਾਲਾਂਕਿ ਸਵਾਲ ਵੀ ਉਸ ਨੂੰ ਕੀਤੇ ਮੀਡੀਆ ਨੇ ਕਿ ਤੁਹਾਡੇ ਤੇ ਜੋ ਇਲਜ਼ਾਮ ਲਗਾ ਰਹੀ ਹੈ ਇਹ ਔਰਤ ਕਿ ਤੁਸੀਂ ਦਸ ਹਜ਼ਾਰ ਰੁਪਏ ਲਿੱਤੇ ਨੇ ਉਸ ਵਿਅਕਤੀ ਨੂੰ ਅੰਦਰ ਵੜਨ ਦੇ, ਜਿਸ ਤੋਂ ਬਾਅਦ ਤੁਸੀਂ ਉਸ ਨੂੰ ਭਜਾ ਵੀ ਦਿੱਤਾ, ਇਸ ਤੇ ਉਹ ਕੁਝ ਵੀ ਨਹੀਂ ਬੋਲਿਆ। ਹਾਲਾਂਕਿ ਹੁਣ ਪੁਲਿਸ ਇਸ ਪੂਰੇ ਮਾਮਲੇ 'ਚ ਤਫਤੀਸ਼ ਕਰ ਰਹੀ ਹੈ। ਕੀ ਕੁਝ ਕਹਿਣਾ ਪੁਲਿਸ ਦਾ, ਉਸ ਔਰਤ ਦਾ ਤੇ ਖਾਸ ਤੌਰ ਤੇ ਉਸ ਮਕਾਨ ਮਾਲਕ ਦਾ ਜਿਸ ਤੇ ਇਲਜ਼ਾਮ ਲੱਗੇ ਨੇ, ਹੁਣ ਤੁਹਾਨੂੰ ਸੁਣਾ ਦਿੰਦੇ ਹਾਂ।
क्या बात क्या हुई, आप यहाँ पर पहुंचे हो?
ये मेरा घर वाला यहाँ पे लड़की लेके था। मैं अभी मौजूदा टाइम पे अपने घर वाले को देखी हूँ कि वो लड़की लेके था। मैं वहाँ से छत टप के गई, छत पे खड़ी होके देख रही हूँ कि लड़की को और मेरे घर वाले को ये मकान मालिक चप्पल पकड़ा रहे थे, बैग पकड़ा रहे थे, पता नहीं कहाँ गायब कर दिए। तीन घंटे से मैं आठ बजे से आके यहाँ पे बैठी हूँ। ये लोग अंदर थे, बुआ नहीं खोले थे। पुलिस के आने के बाद भी घंटे तक बुआ नहीं खुला। फिर पुलिस ने बुआ खुलवाया थी तो आप अंदर पड़ गए, मेरे घर वाले को भगा दिए, मेरे को बाहर ही रहने दिए, अंदर नहीं जाने।
किस एरिया में खड़े हो आप अभी, कहाँ पहुंचे हो?
मैं तो मुझे खुद नहीं एरिया का पता है, ये एरिया कौन है।
ए, मकान मालिक का नाम पता है आपको?
मकान मालिक का नाम
नीति कहते हैं, नीति।
नीति नहीं, उसका नाम कुछ और है।
आपके घर वाले का क्या नाम है? आपके घर वाले का?
मेरे घर वाले का नाम दिनेश है।
और इस किस लड़के के साथ रह रहे हैं वो?
प्रीति नाम है उस लड़की का जिस लड़की के साथ रह रखवाली।
आपके बच्चे भी हैं? आपके बच्चे, डिवोर्स हुआ है आपका उनके साथ?
हाँ, मेरे दो बच्चे हैं। नहीं, कुछ भी नहीं हुआ है।
फिर क्यों रह रहे हैं उनके साथ?
फिर वो मकान मालिक रख रहे हैं ना। नहीं, वो मेरी लड़की नहीं, मेरी लड़की उधर है सोई।
सो अब अ, पुलिस प्रशासन को आपने दरखास्त दे दी है?
मैंने पुलिस प्रशासन को दरखास्त देने गई तो पुलिस प्रशासन नहीं आ रही थी। अभी अचानक ही पुलिस प्रशासन चार घंटे बाद आई है तो अंदर बढ़ गई। एक घंटे तक दरवाज़ा खुलवाई, फ़ोन पे पता नहीं क्या क्या बातें कर रही थी। अंदर से दरवाज़ा खुलवा के अंदर बढ़ के मेरे को अंदर जाने नहीं दिए। फिर अंदर से आप उसको भगा के फिर बाहर आके मेरे को कह रहे जाके देख लो।
अच्छा, अंदर मौजूद नहीं है वो दोनों?
नहीं, अंदर मौजूद नहीं, उसके कपड़े मौजूद है सारे, एक रूम में ताला लगा हुआ है।
सो अगली कार्रवाई क्या कराओगे आप इनके ऊपर?
अगली कार्रवाई मकान मालिक मेरे को दोनों को पेश करवाए, फिर मैं मकान मालिक को छोड़ूंगी नहीं तो इसका जिम्मेदार मकान मालिक है।
ਸੀ ਮੇਰੇ, ਮੈਂ ਮੋਟਰਸਾਈਕਲ ਤਾਂ ਖੜਾ ਕੀਤਾ ਇਹਦਾ ਅੰਦਰ। ਉਹਨੂੰ ਥਾਣੇ
ਪਰ ਉਹਨਾਂ ਦਾ ਕਹਿਣਾ ਕਿ ਮੇਰਾ ਘਰ ਵਾਲਾ ਜਿਹੜਾ ਆ ਇੱਥੇ ਕੋਈ ਲੜਕੀ ਲੈ ਕੇ ਬੈਠਾ ਆ, ਤੇ ਪਿਛਲੀ ਵਾਰ ਵੀ ਜਿਹੜਾ ਆ।
ਸਰ ਇਦਾਂ ਦੀ ਨਹੀਂ, ਅਸੀਂ ਚੈੱਕ ਕੀਤਾ, ਕੋਈ ਇਦਾਂ ਦੀ ਗੱਲਬਾਤ ਨਹੀਂ, ਕੋਈ ਗੱਲਬਾਤ ਨਹੀਂ ਇਦਾਂ ਦੀ।
ਸਰ, ਛੋਟਾ ਸਵਾਲ ਸੁਣ ਲਓ। ਇਹਨਾਂ ਦਾ ਜਿਹੜਾ ਕਹਿਣਾ ਹੈ ਕਿ ਪਿਛਲੀ ਵਾਰ ਵੀ ਇਹੀ ਗੱਲ ਹੋਈ ਸੀਗੀ।
ਹਾਂਜੀ, ਕੋਈ ਬੰਦਾ ਨਹੀਂ ਕੋਈ ਅਵੇਲੇਬਲ। ਉਹਦੀ ਵਾਈਫ ਸੀ ਤੇ ਉਹ ਆਪ ਸੀ ਤੇ ਮਾਤਾ ਪਚਾਨਵੇਂ ਸਾਲ ਦੀ ਮੂਹਰੇ ਜਿਹੜੀ ਪਈ ਆ, ਓਲਡ ਏਜ ਆ।
ਠੀਕ ਹੈ। ਤੇ ਤੁਹਾਡੇ ਵੱਲੋਂ ਅੰਦਰ ਜਾ ਕੇ ਚੈੱਕ ਕੀਤਾ ਗਿਆ, ਕੋਈ ਇਹਨਾਂ ਦੇ ਹਸਬੰਡ ਵਗੈਰਾ ਮਿਲੇ ਅੰਦਰ ਕੋਈ?
ਹਾਂਜੀ, ਥਾਣੇ ਲੈ ਗਏ ਆ। ਹਾਂਜੀ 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 ਹਾਂ, ਨਹੀਂ ਨਹੀਂ, ਪਚਾਨਵੇਂ ਸਾਲ ਨਹੀਂ, ਉਹ ਮੂਹਰੇ ਮਾਤਾ ਇਹਨਾਂ ਦੀ ਪਈ ਆ। ਮੈਂ ਕਿਹਾ ਰੌਲਾ ਪਾਉਂਦੇ, ਉਹ ਘਬਰਾਉਂਦੇ।
ਤੇ ਥਾਣੇ ਕਿਹਨੂੰ ਲਿਜਾਇਆ ਗਿਆ ਹੁਣ?
ਥਾਣੇ ਪੰਜ ਨੰਬਰ ਡਿਵੀਜ਼ਨ ਲੈ ਕੇ ਆਏ ਜੀ।